ॐ चन्द्रमा मनसो जातचक्षोः सूर्यो जायते श्रोतान्वायुक्षप्राणं च मुखाद्यग्निर्जायते दीपज्योति परब्रह्म दीपज्योति जनार्दन दीपो हरतु मे पापं महारात्रदीप नमोस्तुते। भोगिदेवी कर्मशास्मि आविर्प्रदयामि पूजा करिष्यामि तावत् समिदं भव शुभं कुरु कल्याणम् आरोग्यं सुखसम्पदां शत्रुबुद्धिविनाशाय दीपज्योति नमोस्तुते। दीपदेवाय मङ्गलाय सकलाय जगद्धिताय नारायणाय सूर्यज्ञविभूषिताय गौरीसुताय गणनाथ नमो नमस्ते। हरिः ओम। गौरीगणपतिदेवताभ्यो नमः।
ਜੈ ਸ਼੍ਰੀ ਭੋਲੇ ਦੀ ਭਗਤੋ, ਆਪਾਂ ਪਹੁੰਚ ਰਹੇ ਹੈਗੇ ਆਪਣੇ ਪ੍ਰਾਚੀਨ ਮੰਦਿਰ ਸ਼ਿਵ ਮੰਦਿਰ 'ਚ ਤੇ ਹੁਣ ਇੱਥੇ ਪੂਜਾ ਕਰਾਈ ਹੈਗੀ ਤੇ ਹੁਣ ਆਪਾਂ ਚੱਲਾਂਗੇ ਹਰਿਦੁਆਰ ਨੂੰ।
ਇੱਧਰ ਵੀ।
ਅੱਜ ਸਾਰੀ ਰਾਤ ਚੱਲਾਂਗੇ ਆਪਾਂ।
ਹਾਂ,
ਤੇ ਆਪਾਂ ਕਦੋਂ ਕਾਵੜ ਚੱਕਣੀ ਹੈ ਜੀ?
ਆਪਾਂ 22 ਨੂੰ ਚੱਕਣੀ ਹੈ। 21 ਦੀ ਰਾਤ ਨੂੰ।
22 ਨੂੰ ਚੱਕਣੀ ਹੈ?
21 ਦੀ ਰਾਤ ਨੂੰ। 22 ਦੀ ਸਵੇਰੇ ਹੋ ਗਈ 2 ਵਜੇ।
21 ਦੀ। ਹਾਂ, ਇੱਧਰ ਲਾਈਟ ਪੈਂਦੀ, ਇੱਧਰ ਆ ਜਾਓ ਥੋੜਾ ਜਿਹਾ, ਇੱਧਰ ਹੀ ਆ ਜਾਓ। ਹਾਂਜੀ ਬਾਈ,
ਦੇ ਕੋਈ ਰਹਿ।
ਠੀਕ ਹੈ ਜੀ। ਹੁਣ ਅਸੀਂ ਅੱਗੇ ਹੋਰ ਵੀ ਡਾਕ ਕਾਵੜ ਵਾਲੇ ਆ ਰਹੇ ਨੇਗੇ ਭਗਤ, ਉਹਨਾਂ ਨੇ ਵੀ ਉਹ ਪੂਜਾ ਕਰਾਣੀ ਹੈ ਤੇ
ਐਨੂੰ ਤਾਂ ਲੈ ਵਿੱਚ।
ਉਹ ਲਾਈਟ ਪੈਂਦੀ ਆ ਪਿੱਛੇ, ਘੁਮਾ ਲੈ ਇਹਨੂੰ ਕੈਮਰਾ।
ਆਪਾਂ ਲਾਈਟ ਦੁਬਾਰੇ। ਜੈ ਭੋਲੇ ਦੀ ਭਗਤੋ, ਆਪਾਂ ਨੇ ਨਾਲ ਖੜਿਆ ਮਾਮਾ।
ਜੈ ਭੋਲੇਨਾਥ।
ਉਹੀ ਮਾਮਾ ਜੀ ਨੇ ਜਿਹੜੇ ਆਪਣਾ ਸਪੀਤੀ ਵੈਲੀ ਗਏ ਸੀਗੇ, ਹੁਣ ਇਹਨਾਂ ਨੂੰ ਥੋੜੀ ਮਜਬੂਰੀ ਹੋ ਗਈ, ਇਸ ਬਾਰੇ ਜਾ ਨਹੀਂ ਰਹੇ ਹੈਗੇ।
ਹੁਣ ਇਹ ਜਵਾਕ ਚੱਲਿਆ ਹੋ ਗਏ ਜੀ।
ਹਰ ਹਰ ਮਹਾਦੇਵ, ਜੈ ਭੋਲੇ ਦੀ ਭਗਤੋ। ਸ਼ਿਵ ਮੰਦਰ ਦੇ ਅੰਦਰ ਅਸੀਂ ਪੂਜਾ ਕਰਵਾ ਕੇ ਪੰਡਿਤ ਜੀ ਤੋਂ ਖੰਮਣੀਆਂ ਬਣਵਾ ਕੇ ਸਾਰੇ ਭਗਤ, ਉਸ ਤੋਂ ਬਾਅਦ ਸਾਡੀ ਗੱਡੀ ਰਹਿ ਗਈ ਸੀ, ਗੱਡੀ ਦੇ ਖੰਮਣੀ ਬੰਨਣੀ, ਤੇ ਹੁਣ ਅਸੀਂ ਗੱਡੀ ਤੇ ਪੂਜਾ ਕਰਵਾ ਕੇ ਅੱਗੇ ਖੰਮਣੀ ਬੰਨਾਂਗੇ, ਪੰਡਿਤ ਜੀ ਬੰਨਣਗੇ ਖੰਮਣੀ, ਤੇ ਆਪਾਂ ਸਾਰੇ ਭਗਤ ਗੱਡੀ ਨੂੰ ਵੀ ਨਾਲ ਲੈ ਕੇ ਜਾਵਾਂਗੇ ਹਰਿਦੁਆਰ। ਇਹ ਵੀ ਕਾਵੜ ਲੈ ਕੇ ਆਊਗੀ, ਇਹ ਵੀ ਸਾਡੇ ਨਾਲ ਇੱਕ ਕਾਵੜੀ ਹੈਗੀ। ਤੇ ਅੱਗੇ ਤੁਹਾਨੂੰ ਦਿਖਾਉਂਦੇ ਹੈਗੇ, ਨਾਰੀਅਲ ਫੋੜਾਂਗੇ।
ਰਾਤ ਦੇ 8 ਵਜੇ ਅਸੀਂ ਪੂਜਾ ਕਰਵਾ ਕੇ ਮੰਦਿਰ ਚੋਂ ਚੱਲ ਪਏ ਤੇ ਹੁਣ ਜਿੰਨੇ ਵੀ ਨਾਲ ਆਪਣੇ ਸਾਰੇ ਭਗਤ ਸੀਗੇ, ਉਹਨਾਂ ਦੇ ਘਰਾਂ ਕੋਲੇ ਗਏ। ਉਹਨਾਂ ਨੇ ਆਪਣੇ ਬੈਗ ਲੱਦੇ ਤੇ ਉਹਨਾਂ ਨੇ ਟਿੱਕਾ ਕਰਵਾਇਆ ਆਪਣੇ ਘਰਦਿਆਂ ਤੋਂ, ਕਿਉਂਕਿ ਹੁਣ ਉਹ ਭੋਲੇ ਬਣ ਗਏ। ਭਗਤ ਕਾਵੜ ਲੈ ਕੇ ਆਣਗੇ, ਡਾਕ ਕਾਵੜ। ਸਾਰੇ ਭੋਲੇ ਆਪਦੇ ਟਿੱਕਾ ਕਰਵਾਉਣ ਲੱਗ ਰਹੇ ਨੇ ਤੇ ਮੂੰਹ ਮਿੱਠਾ ਕਰਵਾ ਕੇ ਹੁਣ ਜਾਣਗੇ ਸਿੱਧਾ ਹਰਿਦੁਆਰ। ਨੌਨ ਸਟਾਪ ਜਾਊ ਆਪਣੀ ਗੱਡੀ। ਪ੍ਰਾਚੀਨ ਸ਼ਿਵ ਮੰਦਿਰ ਡਾਕ kawad Ratia.
ਉਹ ਗੱਡੀ ਆ ਗਈ, ਇੱਕ ਮਿੰਟ, ਗੱਡੀ ਆ ਗਈ। ਹਰ ਹਰ ਮਹਾਦੇਵ। ਅਸੀਂ ਸਾਰੇ ਭੋਲੇ ਰਤੀਏ ਤੋਂ ਚੱਲ ਕੇ ਹੁਣ ਪਹੁੰਚ ਗਏ ਨਰਵਾਣੇ ਕੋਲੇ ਤੇ ਇੱਥੇ ਢਾਬਾ ਹੈਗਾ, ਇੱਥੇ ਚਾਹ ਪੀਣ ਲੱਗ ਰਹੇ ਆਂਗੇ। ਸਾਰੀ ਰਾਤ ਚੱਲਾਂਗੇ, ਸਾਰੀ ਰਾਤ ਦਾ ਸਫ਼ਰ ਤੈਅ ਕਰਾਂਗੇ ਤੇ ਬਾਕੀ ਦੇ ਬਲੌਗ ਤੁਹਾਨੂੰ ਅੱਗੇ ਦਿਖਾਵਾਂਗੇ ਬਣਾ ਬਣਾ ਕੇ ਵੀਡੀਓ। ਬਾਹਰ ਦਿਖਾਵਾਂਗੇ ਸਵੇਰੇ। ਹਰ ਹਰ ਮਹਾਦੇਵ। ਜੈ ਭੋਲੇ ਦੀ ਭਗਤੋ, ਆਪਾਂ ਰਤੀ ਤੋਂ ਚੱਲ ਕੇ ਸਾਰੀ ਰਾਤ ਦਾ ਸਫ਼ਰ ਤੈਅ ਕਰਕੇ ਹੁਣ ਆਪਾਂ ਪਹੁੰਚ ਚੁੱਕੇ ਆਂਗੇ ਦੇਹਰਾਦੂਨ ਕੋਲੇ। 21 ਕਿਲੋਮੀਟਰ ਰਹਿੰਦਾ ਇੱਥੋਂ, ਪਹਾੜੀ ਏਰੀਆ ਸਟਾਰਟ ਹੋ ਜਾਂਦਾ ਹੈਗਾ। ਆਹ ਦੇਖੋ ਤੁਸੀਂ, ਰਸ਼ ਬਹੁਤ ਹੈ ਇੱਥੇ, ਜਾਮ ਬਹੁਤ ਲੱਗ ਰਿਹਾ ਹੈਗਾ। ਐਨੇ ਕਿਲੋਮੀਟਰ ਪਿੱਛੇ ਜਾਮ ਲੱਗਣ ਲੱਗ ਗਿਆ, ਅੱਗੇ ਹਰਿਦੁਆਰ ਪਤਾ ਨਹੀਂ ਕੀ ਹਾਲ ਹੋਊਗਾ। ਪੂਰਾ ਜਾਮ ਹੋਊ, ਜਮਾ ਪੈਕ। ਸਾਰੇ ਭੋਲੇ ਉਰੇ ਪਹੁੰਚ ਰਹੇ ਨੇਗੇ। ਆਹ ਦੇਖੋ ਤੁਸੀਂ ਜਾਮ ਦੇਖੋ ਵੀਡੀਓ 'ਚ। ਜੈ ਸ਼ਿਵ ਭੋਲੇ ਦੀ ਭਗਤੋ, ਆਹ ਦੇਖੋ ਅਸੀਂ ਦੇਹਰਾਦੂਨ ਜਾਣ ਲੱਗ ਰਹੇ ਹੈਗੇ। ਇੱਥੇ ਆਪਣੀ ਖੜੀ ਗੱਡੀ ਤੇ ਇੱਧਰ ਖੜੇ ਆਪਣੇ ਭਾਈ।
ਠੇਕਾ ਬੰਦ ਹੋ ਗਿਆ ਥਾ।
ਹਾਂਜੀ ਭੋਲਿਓ, ਆਪਾਂ ਆ ਰਹੇ ਆਂਗੇ ਦੇਖੋ ਦੇਹਰਾਦੂਨ ਕੋਲੇ। ਇੱਥੇ ਗੁਫਾ ਆਈ ਹੈਗੀ ਟਰਨਲ, ਇਹਦੇ ਵਿੱਚ ਨਹੀਂ ਟੱਪਾਂਗੇ ਆਪਾਂ। ਇੱਕ ਇੱਧਰਲਾ ਜਾਣ ਦਾ ਰਸਤਾ ਹੈਗਾ ਸਾਹਮਣੇ ਵਾਲਾ ਤੇ ਇੱਧਰ ਆਉਣ ਦਾ। ਆਹ ਦੇਖੋ ਫਿਰ ਗੁਫਾ, ਟਰਨਲ ਵਿੱਚ ਨਹੀਂ ਜਾਵਾਂਗੇ ਆਪਾਂ, ਬਹੁਤ ਲੰਮੀ ਟਰਨਲ ਹੈ ਇਹ ਟਰਨਲ।
ਗੁਰਲਾਲ ਗੁਰਲਾਲ, ਬੰਮ ਬੰਮ ਭੋਲੇ, ਜੈ ਭੋਲੇ, ਹਰ ਹਰ ਮਹਾਦੇਵ। ਪਹਿਲਾਂ ਜਿੰਨੇ ਵੀ ਭਗਤ ਆਇਆ ਕਰਦੇ ਭੋਲੇ ਦੇ ਇੱਧਰ ਹਰਿਦੁਆਰ ਕਾਵੜ ਲੈਣ, ਉਦੋਂ ਇਹ ਰੋਡ ਬਹੁਤ ਭੀੜਾ ਹੁੰਦਾ ਸੀਗਾ। ਹੁਣ ਵਧੀਆ ਐਨ 6 ਲੇਨ ਹਾਈਵੇ ਬਣਾ ਰੱਖਿਆ ਹੈਗਾ। ਦੇਖੋ ਤੁਸੀਂ, ਡਬਲ ਡਬਲ ਸਾਧਨ ਚੱਲਦੇ ਨੇਗੇ। ਯੂਪੀ ਦੇ ਵਿੱਚ ਸਰਕਾਰ ਨੇ ਕੰਮ ਤਾਂ ਬਹੁਤ ਵਧੀਆ ਕਰਿਆ, ਗਵਰਨਮੈਂਟ ਨੇ ਸਿੱਧਾ ਹਾਈਵੇ ਕਰਤਾ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਕਾਵੜ ਲੈਣ ਵਾਲੇ ਭਗਤਾਂ ਨੂੰ। ਆਹ ਦੇਖੋ, ਆ ਜਾਂਦੇ ਭੋਲੇ। ਆ ਹੁਣ ਆਪਾਂ ਉੱਤਰਾਖੰਡ ਦੇ ਵਿੱਚ ਆ ਰਹੇ ਆਂਗੇ।
ਹਾਂ,
ਆਹ ਦੇਖੋ ਕਿੰਨਾ ਘੈਂਟ ਰੋਡ ਬਣਾ ਰੱਖਿਆ ਹੈਗਾ। ਹੁਣ ਭੋਲਿਆਂ ਨੂੰ ਕੋਈ ਦਿੱਕਤ ਨਹੀਂ ਆਉਂਦੀ, ਸਿੱਧਾ ਕਾਵੜ ਲੈ ਕੇ ਆਪਦੇ ਪਿੰਡ ਆਉਂਦੇ ਨੇਗੇ। ਦੇਹਰਾਦੂਨ ਰਿਸ਼ੀਕੇਸ਼ ਇੱਧਰ ਹੈ।
ਉਹਨਾਂ ਵਿੱਚ ਜਾਣ ਲੱਗ ਗਏ ਆਪਾਂ।
ਆਹ ਦੇਖੋ ਬਈ, ਅਸੀਂ ਨਾ ਹੁਣ ਮੈਦਾਨੀ ਏਰੀਏ 'ਚ ਪਹਾੜਾਂ 'ਚ ਪ੍ਰਵੇਸ਼ ਕਰ ਗਏ, ਮਤਲਬ ਐਂਟਰ ਕਰ ਗਏ।
ਵੱਡਾ ਹਾਈ ਬਣਾ ਲਾ, ਕੋਈ ਕਹਿ ਨਹੀਂ ਸਕਦਾ ਪਹਾੜ ਨੇਗੇ ਪਹਾੜ 'ਚ ਆ ਗਿਆ।
ਤੇ ਕਿੱਡਾ ਘੈਂਟ ਹਾਈਵੇ ਹੈਗਾ ਪੂਰਾ, ਤੇ ਆਲੇ ਦੁਆਲੇ ਜੰਗਲ ਹੈ ਪੂਰਾ, ਬਹੁਤ ਪੇੜ ਪੌਦੇ ਲੱਗੇ ਹੋਏ ਨੇ। ਆਪਾਂ ਕਹਿੰਦੇ ਇੱਥੇ ਮੀਂਹ ਜ਼ਿਆਦਾ ਕਿਉਂ ਪੈਂਦੇ ਨੇ? ਇੱਥੇ ਤਾਂ ਮੀਂਹ ਪੈਂਦੇ ਨੇਗੇ, ਇੱਥੇ ਪੇੜ ਪੌਦੇ ਬਾਹਲੇ ਹੁੰਦੇ ਨੇ, ਬਾਹਲੇ ਸੰਘਣੇ ਦਰਖਤ ਨੇਗੇ। ਆਹ ਦੇਖੋ ਇੱਧਰਲੀ ਸਾਈਡ ਵੀ, ਇੱਧਰ ਜੰਗਲ ਹੀ ਹੈ ਸਾਰਾ।
ਜੰਗਲ ਹੈ ਸਾਰਾ।
ਬਹੁਤ ਵਧੀਆ, ਇੱਥੇ ਰੂਹ ਨੂੰ ਸਕੂਨ ਮਿਲਦਾ ਹੈ ਨਾ ਗੁਰਲਾਲ ਬਾਈ, ਸਾਰਾ ਨੂੰ ਜੀ ਕਰਦਾ ਹੈਗਾ।
ਬਹੁਤ ਬਈ ਬਹੁਤ ਨਜ਼ਾਰਾ ਆਉਂਦਾ। ਹਾਂ, ਆਹ ਦੇਖ ਕਿੰਨਾ ਤਲਾ ਜੰਗਲ ਬਹੁਤ ਹੈ ਭੈਣ ਇੱਧਰ।
ਸਾਰੇ ਇਹੀ ਗੱਲ ਕਹਿੰਦੇ ਨੇ। ਆਪਾਂ ਪਾਂ ਪਾਂ ਪੀ ਪੀ ਚ ਰਹਿੰਦੇ ਆਗੇ ਉੱਥੇ ਜਿਹੜਾ ਸ਼ਹਿਰਾਂ 'ਚ ਮੈਦਾਨੀ ਏਰੀਏ 'ਚ, ਇੱਥੇ ਕਿੰਨਾ ਸਕੂਨ ਹੈ, ਖੁੱਲੇ ਦਰਖਤ, ਵਧੀਆ ਮੌਸਮ।
ਉਹ ਸਾਹਮਣੇ ਉਹ ਸ਼ਹਿਰ ਦੇਖ ਲੈ ਕਿੱਡਾ ਵੱਡਾ ਪਹਾੜ ਦੇ ਉੱਤੇ ਉਹ ਦੇਖ।
ਜੈ ਭੋਲੇ ਦੀ ਭਗਤੋ, ਆਪਾਂ ਹੁਣ ਹਰਿਦੁਆਰ ਪਹੁੰਚਣ ਵਾਲੇ ਆਂਗੇ। 21 ਕਿਲੋਮੀਟਰ ਰਹਿ ਗਿਆ ਇੱਥੋਂ ਹਰਿਦੁਆਰ। ਤੇ ਸਟੇਸ਼ਨ ਲੱਗ ਰਿਹਾ ਸੀਗਾ ਇੱਧਰ, ਤੁਹਾਨੂੰ ਮੈਂ ਉੱਤਰ ਕੇ ਦਿਖਾਨਾ ਗਾ। ਸਟੇਸ਼ਨ ਲੱਗ ਰਿਹਾ ਸੀਗਾ, ਮਤਲਬ ਰੇਲ ਗੱਡੀ ਨੇ ਆਉਣਾ ਹੈਗਾ, ਇੱਥੇ ਰੁਕ ਰਹੇ ਸੀਗੇ। ਤੇ ਆ ਮੇਰਾ ਛੋਟਾ ਭਾਈ ਹੈਗਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ।
ਹਾਂ
ਮੇਰੀ ਪਹਿਲਾਂ ਮੇਰਾ ਭਾਈ ਨਾਮ ਤਾਂ ਬਲਰਾਮ, ਬਹੁਤ ਵਧੀਆ ਘੈਂਟ ਵੀਡੀਓ, ਲਾਈਕ ਕਰਿਆ ਕਰੋ ਬਾਈ, ਬਾਈ ਨੂੰ ਸ਼ੇਅਰ ਵੀ ਕਰਿਆ ਕਰੋ। ਵੱਡਾ ਭਾਈ ਆਪਣਾ, ਕਰੋ ਗੱਲਬਾਤ।
ਹਾਂ, ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਵੀ ਸਟੇਸ਼ਨ ਲੱਗ ਰਿਹਾ ਹੈਗਾ, ਗੱਡੀ ਆਉਂਦੀ ਹੈ। ਫਰੰਟ ਵਾਲਾ ਕੈਮਰਾ ਕਰ ਦਾਂਗਾ। ਆਹ ਦੇਖੋ, ਅਸੀਂ ਰਾਤ ਚੱਲੇ ਸੀਗੇ ਰਤੀਏ ਤੋਂ ਕਾਵੜ ਲੈਣ ਲਈ, ਹੁਣ ਦੁਪਹਿਰ ਦੇ 12 ਵੱਜ ਗਏ ਤੇ ਆਪਾਂ ਪਹੁੰਚ ਰਹੇ ਹਾਂਗੇ ਹਰਿਦੁਆਰ ਤੋਂ 20-25 ਕਿਲੋਮੀਟਰ ਪਿੱਛੇ। ਗੱਡੀ ਆਉਣ ਵਾਲੀ ਹੈ। ਦੇਖੋ ਭਗਤੋ, ਰੇਲਵੇ ਸਟੇਸ਼ਨ ਤੇ ਖੜੇ ਆਂਗੇ।
ਏਸੀ ਵਾਲੀ ਗੱਡੀ ਹੈ ਨਾ?
ਹੈ ਹਾਂ, ਸਾਰੀ ਟ੍ਰੇਨ ਏਅਰ ਕੰਡੀਸ਼ਨ ਹੈ, ਬੁਕਿੰਗ ਵਾਲੇ ਡੱਬੇ ਨੇ ਸਾਰੇ।
ਏਸੀ ਹਰੀ ਟ੍ਰੇਨ। ਹਾਂ,
ਇੱਧਰ ਖੜੇ ਨੇ ਸਾਰੇ ਭੋਲੇ ਛੋਟੇ ਹਾਥੀ। ਵਾਹ ਜੀ ਵਾਹ, ਸਾਰੇ ਡੱਬੇ ਏਅਰ ਕੰਡੀਸ਼ਨ ਨੇ। ਇਹ ਉਹੀ ਗੱਡੀ ਹੈ, ਟਿਕਟਾਂ ਦੋ ਲੈ ਲਈ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ ਹਨਾ।
ਹੁਣ ਕਹਿੰਦੇ ਪਰੌਂਠੇ ਪਰੌਂਠੇ ਬਣਾ ਲਓ ਯਾਰ।
ਹਾਂ ਹਾਂ, ਖਾਣੇ ਆ ਕੁਛ ਆਪਾਂ, ਰੁੱਕ ਕੇ, ਭੁੱਖ ਲੱਗ ਰਹੀ ਹੈ। ਉਹ ਕਿਵੇਂ ਭੋਲਿਓ? ਹਰ ਹਰ ਮਹਾਦੇਵ। ਆ ਬੈਠੇ ਨੇ ਆਪਣੇ ਭੋਲੇ, ਆ ਖੜੀ ਆਪਣੀ ਗੱਡੀ ਜਾਨ ਤੋਂ ਪਿਆਰੀ। ਜੈ ਸ਼੍ਰੀ ਸ਼ਾਮ।
ਫਿਰ ਬਣਾ
ਓਏ ਅੱਗੇ ਜਾ ਕੇ ਆਪਾਂ ਰੁਕਾਂਗੇ ਕਿਤੇ, ਠੀਕ ਹੈ? ਭੁੱਖ ਲੱਗ ਰਹੀ ਹੈ, ਖਾਵਾਂਗੇ ਯਾਰ ਰੋਟੀ ਰੋਟੀ, ਚੰਗਾ ਸਾਰਿਆਂ ਨੂੰ ਖਵਾਵਾਂਗੇ।
ਬਈ ਰੋਟੀ ਖਾਵਾਂਗੇ ਸਾਰੇ ਭੈਣ ਤੇ ਮੈਂ ਤਾਂ ਮਰ ਜਾਂਗੇ ਕੰਮ ਕਰ ਆਊਗਾ ਪੜਾ ਅਜੇ ਪਾਸ ਹੋਣੇ ਵੀਡੀਓ।
ਹਾਂ ਭਗਤੋ, ਆਪਾਂ ਜਾਏ ਤੇ ਰੇਲ ਗੱਡੀ ਦੇਖਿਆ ਤੁਸੀਂ, ਵੀਡੀਓ 'ਚ ਦੇਖੀ ਹੈਗੀ, ਮੈਂ ਤੇ ਗੁਰਲਾਲ ਬਾਈ ਸੀ।
ਬੋਲ ਬੋਲ,
ਹਾਂਜੀ, ਤੇ ਇੱਕ ਹਾਂਜੀ, ਇੱਕ ਮਿੰਟ ਕਰਦਾ।
ਗੱਲ ਕਰ ਲੈ ਯਾਰ। ਹੈਲੋ, ਤੈਨੂੰ YouTube ਤੇ ਇਹਦਾ ਉਹ ਭੇਜੂਗਾ ਮੈਂ ਚੈਨਲ।
ਤੇ ਇੱਧਰ ਬਾਈ ਮੇਰਾ ਵਿੰਦਰ ਬੈਠਾ, ਛੋਟਾ ਭਾਈ ਹੈਗਾ ਆਪਣਾ, ਪਿਆਰ ਬਹੁਤ ਕਰਦਾ ਮੈਨੂੰ।
ਆਏ ਪਿਆਰ ਤਾਂ ਮੇਰੀ ਮੈਡਮ ਨਹੀਂ ਕਰਦੀ, ਤੂੰ ਕਿੱਥੋਂ ਕਰੇਗਾ?
ਵਿੱਚ ਨਹੀਂ ਬੋਲਿਆ ਕਰਦੇ, ਵਲੋਗ ਬਣਨ ਲੱਗ ਰਿਹਾ
ਨਹੀਂ, ਉਹ ਗੁੱਸਾ ਬਲੌਗ। ਹਾਂਜੀ, Balram ਮੇਰਾ ਭਾਈ ਹੈ ਜੀ, ਤੇ ਵੱਡੀ ਮੇਰੀ ਜਿੰਦ ਜਾਨ ਹੈ, ਸਭ ਤੋਂ ਪਿਆਰਾ ਮੈਨੂੰ ਇਹੀ ਹੈ, ਹੋਰ ਦੁਨੀਆ ਤੇ ਕੋਈ ਨਹੀਂ ਮੈਨੂੰ।
ਵਲੋਗ, ਮੈਨੂੰ ਕਟਿੰਗ ਕਰਨੀ ਪਊ। ਤੇ ਰੇਲਵੇ ਸਟੇਸ਼ਨ ਤੋਂ ਚੱਲ ਪਏ, ਇੱਥੋਂ 21 ਕਿਲੋਮੀਟਰ ਹਰਿਦੁਆਰ ਹੈ।
ਬੰਦ ਕਰ ਇਹਨੂੰ, ਬੰਦ ਕਰ।
ਤੁਹਾਨੂੰ ਅਸੀਂ ਹੁਣ ਰਸਤੇ ਦਾ ਵਧੀਆ ਵਿਊ ਆਊਗਾ, ਉਹ ਵੀਡੀਓ 'ਚ ਦਿਖਾਵਾਂਗੇ, ਤੇ ਨਹੀਂ ਫਿਰ ਹਰਿਦੁਆਰ ਜਾ ਕੇ ਰੋਕਾਂਗੇ। ਠੀਕ ਹੈ ਜੀ, ਆ ਜਾਓ।
ਚਾ ਹੋਟਲ ਤੇ ਦਿਖਾਵਾਂਗੇ, ਰੋਟੀ ਖਾਵਾਂਗੇ ਤੇ ਕੜੀ ਨਾਲ।
ਹਾਂ,
ਹਾਂ, ਇਹ ਕੜੀ ਦਾ ਬੜਾ
ਥੱਲੇ ਉਤਰ ਆਏ ਨਦੀ ਦੇ ਲੈਵਲ 'ਚ, ਤੇ ਉਹ ਦੇਖੋ ਕਿਵੇਂ ਇੰਜੋਏ ਕਰਨ ਲੱਗ ਰਹੇ ਨੇ। ਕੁਦਰਤੀ ਪਾਣੀ, ਠੰਡਾ ਪਾਣੀ, ਸਾਫ਼ ਜਮਾ। ਤੇ ਜਿੰਨੇ ਭੋਲੇ ਨੇਗੇ ਐਨ ਨਜ਼ਾਰੇ ਲੈਣ ਲੱਗ ਰਹੇ ਨੇ। ਆਹ ਦੇਖੋ ਕਿੰਨੇ ਪਿਆਰੇ ਲੱਗਦੇ ਨੇ ਭੋਲੇ,
ਪੂਰੇ ਚਿਲਡ ਪਾਣੀ ਜਾ ਰਹੇ ਨੇ।
ਬਹੁਤ ਵਧੀਆ ਠੰਡਾ ਪਾਣੀ, ਐਨ ਜਮਾ ਰੋਮ ਰੋਮ ਖੋਰ ਦੂ ਆਪਣੇ। ਇਹ ਆਪਣਾ ਟੂਟੀਆਂ ਵਾਲਾ ਨਹੀਂ ਹੈਗਾ, ਟੈਂਕੀਆਂ ਵਾਲਾ ਪਾਣੀ, ਇਹ ਕੁਦਰਤੀ ਹੈ। ਇੱਥੇ ਇੱਥੇ ਹੋ, ਇੱਥੇ ਨਾ ਹੋਗੇ। ਹਾ ਹਾ, ਆਹ ਦੇਖੋ ਆਪਣੇ ਸ਼ੂਟਰ, ਆਪਣੇ ਸ਼ੂਟਰ ਉਧਰ ਨੇ ਆਪਣੇ ਬੰਦੇ। ਆ ਜਾਓ ਉਧਰ ਦਿਖਾ ਕੇ ਲਿਆਵਾਂ। ਕਿੰਨੇ ਸੋਹਣੇ ਲੱਗਦੇ ਨੇ ਪੱਥਰ ਪਏ ਹਨਾ। ਹਾਂ ਹਾਂ, ਫੋਟੋ ਕੀ ਵੀਡੀਓ ਬਣਾਵਾਂਗੇ ਆਪਾਂ। ਆਹ ਦੇਖੋ ਹੈਗੇ ਨੇ ਭੋਲੇ, ਹੈਲੋ ਕਰਦਿਆ ਕਰੋ ਸਾਰੇ। ਚਲੋ ਉਹ ਕਿਵੇਂ ਪ੍ਰਧਾਨ ਆ, ਦੁਬਾਰੇ ਫਿਰ ਅਸੀਂ ਪਹੁੰਚ ਗਏ ਪਹਾੜਾਂ 'ਚ। ਆਹ ਦੇਖ ਨਦੀ ਤੇ ਨਹਾਉਣ ਲੱਗ ਰਹੇ ਆਂਗੇ, ਕਿਉਂ ਉਹ ਲੱਗ ਰਿਹਾ ਆਪਣੇ ਭੋਲੇ ਨਹਾਉਣ। ਤੇ ਇੱਧਰ ਦੇਖ ਕਿੰਨੀ ਘੈਂਟ ਲੋਕੇਸ਼ਨ ਆ, ਪੂਰਾ ਵਧੀਆ ਵਿਊ ਹੈਗਾ। ਆ ਗੁਰਲਾਲ ਬਾਈ ਦੇਖ ਲੈ, ਸ਼ਰਟ ਧੋ ਕੇ ਪਾਈ ਹੈ। ਹੈਂ
ਆ Balram, ਲੈ ਇੱਕ ਵੀਡੀਓ ਬਣਾ।
ਫੜੀ ਫੋਨ।
ਹੁਣ ਇੱਕ ਮੇਰੇ ਬਣਾ ਦੇ ਬਾਈ ਬਣ ਵੈਸਾ।
ਓਏ ਉਹਦੇ ਫੋਨ ਤੇਰਾ ਬੈਟਰੀ ਪ੍ਰੂਫ ਹੈ ਓਏ।
ਹੈ
ਬਹੁਤ ਵਧੀਆ ਬਿੰਦਰ ਨਜ਼ਾਰੇ ਲੈਂਦਾ ਹੋਇਆ। ਆ ਦੇਖ
ਇੱਕ ਮੇਰੀ ਬਣਾ ਦੇ ਬਲਰਾਮ।
ਵਾਹ ਵਾਹ, ਤੇਰੇ ਤੇ ਦੇਖ ਮਛਲੀਆਂ ਵਾਂਗੂ ਆਪਣੇ ਸ਼ੂਟਰ।
ਲਾ ਯਾਰ, ਮੇਰੀ ਉਹ ਬਣਾ ਦੇਗਾ, ਇੰਸਟਾਗ੍ਰਾਮ ਤੇ ਪਾ ਦੀ, ਸਟੋਰੀ ਪਾਈ ਦੇਵਾਂਗੇ ਆਪਾਂ।
ਠੀਕ ਹੈ।
ਘੈਂਟ ਗੱਲ ਲਾ ਕੇ।
ਹੁਣ ਭੋਲੇ ਕਹਿੰਦੇ ਅਸੀਂ ਸਾਰੇ ਕਹਿੰਦੇ ਨਹਾਲੇ, ਆਪਣੇ ਵਾਲੇ ਸਾਰੇ ਭੋਲੇ ਹੁਣ ਨਹਾਲੇ, ਕਹਿੰਦੇ ਚਲੋ ਠੰਡੇ ਹੋ ਗਏ ਜਮਾ ਐਨ।
ਜੈ ਭੋਲੇ ਦੀ, ਜੈ ਭੋਲੇ ਦੀ,
ਤੇ ਹੁਣ ਲੱਗੂ ਹੀ ਭੁੱਖ ਆਪਾਂ ਨੂੰ। ਹੁਣ ਮਿਲਦੇ ਆ ਹਰਿਦੁਆਰ, ਆਪਾਂ ਹਰਿਦੁਆਰ ਖੜਾਂਗੇ ਸਿੱਧਾ ਜਾ ਕੇ, ਆਪਾਂ ਹੁਣ ਹਰਿਦੁਆਰ ਮਿਲਦੇ ਆਂਗੇ। ਤੇ ਸਾਡੇ ਬਲੌਗ ਤੇ ਬਣੇ ਰਹੋ, ਮੇਰੇ ਚੈਨਲ hr59 rider ਨੂੰ ਕਰ ਲਓ ਸਬਸਕ੍ਰਾਈਬ ਤੇ ਆਜੋ ਫਿਰ ਤੁਹਾਨੂੰ ਵਧੀਆ ਵਧੀਆ ਹੋਰ ਵਿਊ ਦਿਖਾਣੇ ਆਂਗੇ। ਠੀਕ ਹੈ ਜੀ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਜੈ ਭੋਲੇ ਦੀ।
ਹਰ ਹਰ ਮਹਾਦੇਵ,
ਹਾਂ ਬਾਈ, ਕਿਵੇਂ ਬਿੰਦਰ, ਨਜ਼ਾਰਾ ਆ ਗਿਆ ਨਾ ਕਿ ਠੰਡੇ ਪਾਣੀ ਨਾਲ?
ਬਹੁਤ ਵਧੀਆ ਵੀਰੇ ਯਾਰ, ਤੇਰੇ ਨਾਲ ਰਹਿ ਕੇ ਮਨ ਖੁਸ਼ ਹੈ ਕੱਲ ਦਾ ਬਾਈ। ਤੂੰ ਭਾਈ ਆ ਆਪਣਾ ਵੱਡਾ।
ਹਾ, ਖੁਸ਼ ਰਿਹਾ ਕਰੋ।
ਇੱਧਰ ਪ੍ਰਦੀਪ ਭਾਈ ਦਿਖਾ ਦੇ, ਪ੍ਰਧਾਨ ਜੀ ਚੱਲ।
ਦੁੱਖ ਤਾਂ ਆਪਣੇ ਘਰੇ ਰਹਿ ਗਏ, ਇਹ ਪ੍ਰਧਾਨ ਜੀ ਨੇ।
ਇਹ ਪ੍ਰਧਾਨ ਨਹੀਂ ਭਾਈ ਹੈ
ਨਾਲੇ ਨਾਲੇ ਗੱਲ ਹੋਰ, ਦੁੱਖ ਤਾਂ ਆਪਣੇ ਘਰੇ ਰਹਿ ਗਏ। ਹੁਣ ਆਪਾਂ ਇੱਥੇ 4 ਦਿਨ ਆਏ ਆ ਆਪਦੇ ਵਾਸਤੇ ਜੀਣ, ਆਪਦੇ ਵਾਸਤੇ ਜੀਓ।
ਬਾਈ ਜੀ। ਇੰਜੋਏ ਕਰੋ, ਇੰਜੋਏ ਕਰੋ ਫੁੱਲ।
ਹਾਂ
ਭਾਬੀ ਅਗਲੀ ਸਾਲ ਭਾਬੀ ਨੂੰ ਲਿਆਵਾਂਗੇ ਨਾਲ, ਇੰਜੋਏ ਕਰੋ ਫੁੱਲ।
ਹਾਂ, ਸਾਰੇ ਲਿਆਵਾਂਗੇ। ਠੀਕ, ਲੈ ਮੋਹਿਤ।
ਇੱਧਰ ਮੋਹਿਤ ਦਿਖਾ ਦੇ ਵੀ ਅੰਡਰਵੀਅਰ ਹਾਲੇ ਸਕਾਈ ਨਹੀਂ ਇਹਨੇ। ਆ ਦੇਖੋ ਬਾਈ।
ਹਾਂਜੀ ਬਾਈ, ਅਸੀਂ ਨਹਾ ਕੇ ਆਏ ਆਂਗੇ, ਨਜ਼ਾਰਾ ਆ ਗਿਆ।
ਪਹਿਲਾਂ ਤਾਂ ਵੀਰੇ ਸਾਰਿਆਂ ਨੂੰ ਜੈ ਭੋਲੇ ਦੀ, ਜੈ ਭੋਲੇ ਦੀ।
ਜੈ ਭੋਲੇ ਦੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਤੇ ਠੰਡੇ ਪਾਣੀ ਨਾਲ ਨਹਾ ਕੇ ਨਜ਼ਾਰਾ ਆ ਗਿਆ ਪੂਰਾ ਐਨ
ਫੁੱਲ ਇੰਜੋਏ ਕੀਤਾ,
ਫੁੱਲ। ਆਂਦੇ ਨੇ ਆਪਣੇ ਸਾਰੇ ਭਗਤ ਭੋਲੇ। ਥੱਲੇ ਉਤਰ ਕੇ ਗਏ ਸੀ ਬਾਬਾ, ਡੂੰਘੀ ਜਾਣਾ ਨਦੀ ਸਾਰੀ ਇਹ।
ਹੋਰ ਨਾ।
ਆਹ ਰੋਕ ਲਈ ਆਪਣੀ ਗੱਡੀ, ਆਹ ਰੋਕ ਲਈ ਆਪਣੀ ਗੱਡੀ ਤੇ ਸਾਰੇ ਭੋਲੇ ਉਤਰਨ ਲੱਗ ਰਹੇ ਨੇ। ਆਹ ਹੋਟਲ ਤੇ ਰੁਕ ਰਹੇ ਹੈਗੇ ਅਸੀਂ, ਰੋਟੀ ਖਾਵਾਂਗੇ ਹੁਣ। ਨਹਾ ਕੇ ਆਏ ਸੀਗੇ ਨਹਿਰ 'ਚ, ਭੁੱਖ ਲੱਗੀ ਸੀ। ਤੇ ਬਰਿੰਦਾਵਨ ਢਾਬਾ, ਇੱਥੇ ਛਕਾਂਗੇ ਪ੍ਰਸ਼ਾਦੇ, ਇੱਥੇ ਬੈਠ ਕੇ ਰੋਟੀ ਖਾਂਦੇ ਆਂਗੇ। ਆ ਜਾਓ ਵੀ, ਆ ਜਾਓ। ਦੋ ਬੰਦੇ ਹਾਂਜੀ ਭਗਤੋ, ਅਸੀਂ ਤੁਰੇ ਸੀਗੇ ਰਾਤ Ratia ਤੋਂ ਉੱਤੇ, ਉਰੇ ਹੁਣ ਦਿਨ ਦੇ 1 ਵੱਜ ਗਿਆ।
ਜਾਣਾ ਤੇ ਵੀਡੀਓ।
ਸਾਰੀ ਰਾਤ ਚੱਲੇ ਆ, ਅੱਧਾ ਦਿਨ ਚੱਲੇ ਆ, ਭੁੱਖ ਲੱਗੀ ਸੀ, ਉਰੇ ਲੰਚ ਕਰਿਆਗਾ ਢਾਬੇ ਤੇ। ਤੇ ਅਸੀਂ ਹਲੇ ਹਰਿਦੁਆਰ ਪਹੁੰਚੇ ਨਹੀਂ ਹੈਗੇ। ਹਰਿਦੁਆਰ ਪਹੁੰਚ ਕੇ ਤੁਹਾਨੂੰ ਉੱਥੋਂ ਦੀ ਰਿਪੋਰਟ ਦਵਾਂਗੇ, ਨਾਲੇ ਰਾਹ 'ਚ ਦਿਖਾਵਾਂਗੇ ਘੈਂਟ ਘੈਂਟ ਵਿਊ। ਸਾਡੀ ਵੀਡੀਓ ਦੇਖਦੇ ਰਹੋ। ਅਸੀਂ ਮੇਨ ਹਾਈਵੇ ਤੇ ਚੜ੍ਹ ਗਏ, ਜਿਹੜਾ ਨੈਸ਼ਨਲ ਹਾਈਵੇ ਹੈਗਾ 116 ਹਰਿਦੁਆਰ ਵਾਲਾ। ਆਹ ਦੇਖੋ, ਇਹ ਦਿੱਲੀ ਤੋਂ ਆਉਂਦਾ ਸਿੱਧਾ road, national highway Delhi ਵਾਲਾ।
In 400 meters, join with National Highway 7.
ਅਸੀਂ ਆਏ ਹੈਗੇ ਕੈਥਲ ਵਾਲੀ ਸਾਈਡੋਂ, ਜਿਵੇਂ ਤੁਹਾਨੂੰ ਵੀਡੀਓ 'ਚ ਦਿਖਾਇਆ ਸੀ, Ratia ਤੋਂ ਆਏ, ਨਰਵਾਣਾ, ਕੈਥਲ, ਕੁਰਸ਼ੇਤਰ, ਭੇਵਾ, ਇੱਧਰ ਦੀ ਹੋ ਕੇ ਆਏ ਹੈਗੇ। ਤੇ ਹੁਣ ਆਪਾਂ ਆ ਗਏ ਦਿੱਲੀ ਵਾਲੇ ਹਾਈਵੇ ਤੇ। ਇੱਥੋਂ ਹਰਿਦੁਆਰ ਰਹਿ ਗਿਆ 35 ਕਿਲੋਮੀਟਰ।
ਸਾਹਮਣੇ ਬੋਰਡ ਹੈ, ਬੋਰਡ ਤੇ ਲਿਖਿਆ ਹੈਗਾ ਹਰਿਦੁਆਰ 35, ਨਜੀਬਾਬਾਦ 80, ਦਿੱਲੀ 234। ਲਓ ਜੀ ਬਾਈ, ਹਰਿਦੁਆਰ ਪਹੁੰਚ ਗਏ। ਇੱਥੋਂ ਅਸੀਂ ਗਲੀ 'ਚ ਮੁੜਾਂਗੇ। ਕਿਹੜੀ ਕਿਹੜੀ ਮੁੜਨੀ ਅੱਗੇ? ਹਰਿਦੁਆਰ ਸ਼ਹਿਰ 'ਚ ਐਂਟਰ ਕਰ ਗਏ,
ਭੋਲੇ ਦੇ ਘਰ ਚ ਆਏ ਗਏ।
ਹਾਂ, ਭੋਲੇ ਘਰ 'ਚ ਆ ਗਏ। ਜਿਹੜਾ ਉਤਲਾ ਹਾਈਵੇ ਜਾਣ ਲੱਗ ਰਿਹਾ ਸਾਡੇ ਉੱਤੋਂ ਦੀ, ਇਹ ਜਾਂਦਾ ਹੈਗਾ ਰਿਸ਼ੀਕੇਸ਼ ਨੀਲਕੰਠ। ਆਪਾਂ ਇੱਥੇ ਰੂਮ ਲਵਾਂਗੇ ਅੱਜ ਦਾ ਟਿਕਾਣਾ ਕਰਾਂਗੇ ਰੂਮ 'ਚ।
ਟੈਂਪੂ ਨਿਕਲਿਆ ਨਾ, ਆ ਗਲੀ 'ਚ ਵੜਾਂਗੇ।
ਹੈ
ਆ ਗਲੀ 'ਚ ਵੜਾਂਗੇ। ਉਹ ਜੈ ਭੋਲੇ ਦੀ, ਆ ਗਲੀ 'ਚ ਵੜਾਂਗੇ।
ਜੈ ਭੋਲੇ ਦੀ। ਆ ਗਲੀ 'ਚ ਮੁੜ ਲੈ ਬਈ।
ਉੱਪਰ ਦੀ ਘੁਮਾ ਲਈ।
ਹੱਥ ਕੱਢ ਲੈ, ਹੱਥ ਕੱਢ ਦੇ,
ਹੱਥ ਕੱਢ ਦੇ, ਹੱਥ ਕੱਢ ਦੇ। ਦੇਖ ਕੇ ਮੜਾਇਆ ਕਰ।
ਲੱਗ ਗਈ ਆ ਧਰਮਸ਼ਾਲਾ।
ਹਾਂਜੀ, ਜੈ ਭੋਲੇ ਦੀ ਭਗਤੋ, ਹਰ ਹਰ ਮਹਾਦੇਵ। 2 ਘੰਟੇ ਸੋ ਕੇ ਉਸ ਤੋਂ ਬਾਅਦ ਹੀ ਉੱਠ ਕੇ ਚਾਹ ਬਣਾਉਣ ਲੱਗੇ ਆ। ਆਪਣੇ ਸਾਰੇ ਭਗਤ ਨੇ ਇਹਦੇ ਭੋਲੇ ਨੇਗੇ ਬੈਠੇ ਨੇ ਚੁੱਲ੍ਹੇ ਲੱਗੇ ਆ। ਬਾਈ ਸੇਵਾ ਸਬਜ਼ੀ ਬਣਾ ਰਿਹਾ, ਬਹੁਤ ਸੇਵਾ ਕਰ ਰਿਹਾ, ਬਹੁਤ ਘੈਂਟ ਹੈ ਗੁਰਪ੍ਰੀਤ ਬਾਈ ਦਾ ਸੁਭਾਅ ਯਾਰ, ਇੱਕ ਨੰਬਰ ਸੁਭਾਅ ਹੈ। ਤੇ ਆ ਸਾਰੇ ਬੈਠੇ ਨੇ, ਦੇਖੋ ਚਾਹ ਬਣ ਲੱਗ ਰਹੀ ਹੈ। ਚਾਹ ਤੋਂ ਬਾਅਦ ਆਪਾਂ ਫਿਰ ਬਣਾਵਾਂਗੇ ਰਾਸ਼ਨ। ਤੇ ਸਾਡੀ ਰਸੋਈ ਵਾਲੀ ਹੈਗੀ ਅੱਜ ਗੁਰਪ੍ਰੀਤ ਬਾਈ, ਇਹ ਸਾਡੀ ਰਸੋਈ ਵਾਲੀ ਹੈ, ਸਾਨੂੰ ਖਾਣਾ ਬਣਾ ਕੇ ਖਵਾਊ। ਤੇ ਟਾਈਮ ਤੁਹਾਨੂੰ ਦੱਸਦਾ, ਟਾਈਮ ਹੋ ਗਏ ਲਗਭਗ 7 ਵੱਜ ਗਏ। ਅਸੀਂ ਸ਼ਾਮ ਵਾਲੀ ਚਾਹ ਪੀਵਾਂਗੇ, ਉਸ ਤੋਂ ਬਾਅਦ ਖਾਵਾਂਗੇ ਕੁਛ ਵੀ ਚੌਲ ਬਣਾਵਾਂਗੇ ਜਾਂ ਖਾਣ ਵਾਸਤੇ ਉਹ ਅਸੀਂ ਖਾਵਾਂਗੇ। ਉਸ ਤੋਂ ਬਾਅਦ ਘੁੰਮਾਂਗੇ ਅਸੀਂ ਹਰਿਦੁਆਰ ਸ਼ਹਿਰ ਤੇ ਨਾਲੇ ਹਰਿਦੁਆਰ ਸ਼ਹਿਰ ਦਿਖਾਵਾਂਗੇ ਵੀਡੀਓ 'ਚ ਤੁਹਾਨੂੰ। ਆ ਜਾਓ ਫਿਰ ਸਾਡੇ ਨਾਲ। ਹਰ ਹਰ ਮਹਾਦੇਵ, ਜੈ ਭੋਲੇ ਦੀ ਭਗਤੋ। ਆਪਣੇ ਭੋਲੇ ਨੇ ਇਹਨਾਂ ਨੇ ਖਾਣਾ ਬਣਾ ਲਿਆ ਹੁਣ। ਆਹ ਦੇਖੋ ਦਾਲ ਬਣ ਗਈ ਤੇ ਉਹ ਆਲੂ ਚੀਰੇ ਪਏ ਨੇ, ਸਬਜ਼ੀ ਬਣੂਗੀ ਕਾਦੀ ਬੜੀ ਤੇ ਆਲੂ। ਆਹ ਸੇਵਾਦਾਰ ਨੇ ਆਪਣੇ ਛੋਟੇ ਬੱਚੇ ਨੇ, ਦੇਖੋ ਛੋਟੇ ਬੱਚੇ ਤਾਂ ਨਹੀਂ ਭੋਲੇ ਨੇ ਅੱਜ, ਅੱਜ ਵੀ ਭੋਲੇ ਨੇਗੇ। ਤਰਸੇਮ ਆਪਣੇ ਹਲਵਾਈ ਮੇਨ ਆ ਨੇਗੇ ਮੋਹਿਤ ਜੀ, ਮੋਹਿਤ ਜੀ ਨੇ ਬਾਈ। ਬਾਕੀ ਕਲਾ ਹੈਗੀ ਅਗਲੇ ਤਾਂ ਹੀ ਦਿਖਾਉਣ ਲੱਗ ਰਿਹਾ, ਠੀਕ ਹੈ ਨਾ? ਅਗਲੇ ਕੋਲੇ ਕਲਾ ਹੈ, ਕਲਾ ਦਾ ਮੁੱਲ ਪਾਉਂਦੇ ਆਪਾਂ, ਕਦਰ ਪਾਉਂਦੇ ਆ। ਬਾਈ ਨੇ ਆਪਣਾ ਢਿੱਡ ਭਰੂਗਾ ਯਾਰ, ਕਿੱਡੀ ਵੱਡੀ ਗੱਲ ਹੈ। ਤੁਹਾਡਾ ਵੀ ਯੋਗਦਾਨ ਬਹੁਤ ਰਿਹਾ ਬਾਈ। ਹਾਂ ਬਾਈ, ਬਾਈ ਸੋਨੀ ਨਾਲ ਵੀ ਮਿਲ ਕੇ ਬਹੁਤ ਵਧੀਆ ਲੱਗਿਆ, ਵਧੀਆ ਘੈਂਟ ਕਰੈਕਟਰ ਹੈਗਾ, ਆਪਦੇ ਆਪ 'ਚ ਇੱਕ ਕਰੈਕਟਰ ਹੈ ਇਹ, ਮੈਂ ਇਹਨੂੰ ਕਰੈਕਟਰ ਕਹਿ ਸਕਦਾ ਨਾ ਬਾਈ। ਹਰ ਹਰ ਮਹਾਦੇਵ, ਜੈ ਭੋਲੇ ਦੀ ਭਗਤੋ। ਅਸੀਂ ਅੱਜ ਪਹੁੰਚ ਗਏ ਹਰਿਦੁਆਰ, ਇੱਥੇ ਧਰਮਸ਼ਾਲਾ 'ਚ ਰੂਮ ਲੈ ਲਿਆ ਤੇ ਅੱਜ ਦੇ ਦਿਨ ਦਾ ਬਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜਿਹੜੀ ਤੁਸੀਂ ਵੀਡੀਓ ਦੇਖੀ ਸਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ ਉਮੀਦ ਕਰਦੇ ਹਾਂ। ਤੇ ਕੱਲ ਨੂੰ ਚ ਅਸੀਂ ਚੱਲਾਂਗੇ ਨੀਲਕੰਠ, ਨੀਲਕੰਠ ਮਹਾਰਾਜ ਚੱਲਾਂਗੇ ਉੱਥੇ, ਉੱਥੋਂ ਦਾ ਤੁਹਾਨੂੰ ਵਿਊ ਦਿਖਾਵਾਂਗੇ, ਨਾਲੇ ਵੀਡੀਓ ਦਿਖਾਵਾਂਗੇ। ਚਲੋ ਜੀ, ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ 'ਚ।